ਨੂੰ ਦਿਖਾਉਣੇ ਆ ਮੰਡੀ ਕਾਲਾਂਵਾਲੀ। ਥੋੜਾ ਪੈ ਗਿਆ ਮੀਂਹ ਦੇ ਕਾਰਨ, ਦੇਖੋ ਪਾਣੀ ਖੜ ਗਿਆ ਵਾਧੂ। ਆਹ ਦੇਖੋ ਵਾਧੂ ਪਾਣੀ ਖੜ ਗਿਆ। ਇੱਧਰ ਵੀ ਦਿਖਾ ਦਿੰਨੇ ਆ ਤੁਹਾਨੂੰ। ਇੱਥੇ ਵਧੀਆ ਊਂ ਤਾਂ ਫਰਸ਼ ਫੁਰਸ਼ ਲਾਤਾ, ਪਰ ਕਰਕੇ ਜਿਹੜੀਆਂ ਸੜਕਾਂ ਸੜਕਾਂ ਤੇ ਤਾਂ ਹਜੇ ਤੱਕ ਵੀ ਪਾਣੀ ਆਉਂਦਾ। ਉਧਰ ਡਾਕਟਰ ਮਾਰਕੀਟ 'ਚ ਚੱਲਦੇ ਆ, ਤੁਹਾਨੂੰ ਡਾਕਟਰ ਮਾਰਕੀਟ ਵੀ ਦਿਖਾਵਾਂਗੇ। ਊਂ ਡਾਕਟਰ ਮਾਰਕੀਟ ਵਧੀਆ ਬਣਾਤੀ, ਫਰਸ਼ ਫੁਰਸ਼ ਤਾਂ ਲੱਗਿਆ, ਪਰ ਪਾਣੀ ਤਾਂ ਉੱਥੇ ਵੀ ਖੜ ਜਾਂਦਾ। ਉਧਰ ਹਜੇ ਕਰਿਆ ਨਹੀਂ ਤੁਹਾਨੂੰ ਪਰਲੇ ਪਾਸੇ ਜਿਹੜੀ ਦੇਸੂ ਨੂੰ ਜਾਂਦੀ ਹੈ ਸੜਕ, ਉਹ ਤੇ ਇਦੋਂ ਵੱਧ ਪਾਣੀ ਖੜਦਾ। ਪਰ ਇੱਕ ਚੀਜ਼ ਦਾ ਜ਼ਰੂਰ ਦੁੱਖ ਹੁੰਦਾ ਯਾਰ, ਜਦੋਂ ਸਾਰੇ ਫਰਸ਼ ਨਵਾਂ ਲੱਗਿਆ ਹੋਵੇ ਉੱਥੇ ਵੀ ਪਾਣੀ ਖੜ ਜਾਂਦਾ ਏ, ਵੀ ਢਾਲ ਨਹੀਂ ਕਰੀ ਇਹ 'ਚ, ਐਂ ਦੁੱਖ ਹੋ ਜਾਂਦਾ। ਆਹ ਦੇਖ ਲਓ ਹੁਣ ਤੁਸੀਂ ਮੰਨ ਜਾਓਗੇ ਵੀ ਇਹ ਨਵੇਂ ਫਰਸ਼ ਲੱਗੇ ਆ। ਆਹ ਦੇਖ ਲਓ ਜਮਾ ਉਹ ਹੈ, ਨਵਾਂ ਫਰਸ਼ ਲੱਗਿਆ, ਸਭ ਕੁਛ ਨਵਾਂ ਹੈ, ਪਰ ਪਾਣੀ ਪਤਾ ਨਹੀਂ ਕਿਉਂ ਐ ਖੜਦਾ। ਢਾਲ ਢੂਲ ਘੱਟ ਕੀਤੀ ਗਈ ਹੈ ਤਾਂ ਕਰਕੇ। ਆਹ ਦੇਖ ਲਓ ਲੈ ਐਂ ਖੜਾ ਪਾਣੀ। ਨਵੀਂ ਮੰਡੀ 'ਚ ਵੀ ਪਾਣੀ ਖੜ ਜਾਂਦਾ। ਬਣੀ ਹੈ ਨਵੀਂ ਫਰਸ਼ ਤੇ ਨਵੀਂ ਮੰਡੀ ਵੀ ਕਹਿ ਸਕਦੇ ਹਾਂ, ਇਹ 'ਚ ਵੀ ਪਾਣੀ ਖੜ ਜਾਂਦਾ। ਆਹ ਦੇਖ ਲਓ ਵੀ ਨਵੇਂ ਫਰਸ਼ ਦੀ ਕੋਈ ਢਾਲ ਢੂਲ ਲਾ ਦਿਓ ਬਣਾ ਕੇ, ਚੀਜ਼ ਬਣੀ ਤਾਂ ਵਧੀਆ ਹੁੰਦੀ ਹੈ, ਪਰ ਗੱਲ ਕਰ ਜਦੋਂ ਫਰਸ਼ ਨਾ ਸਹੀ ਲੱਗਿਆ ਹੋਵੇ ਤਾਂ ਕਰਕੇ ਪਾਣੀ ਵਿੱਚ ਹੀ ਖੜ ਜਾਂਦਾ। ਹੁਣ ਆਹ ਦੇਖ ਲਓ, ਚੱਲਦੇ ਹਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਮੰਡੀ ਕਾਲਾਂਵਾਲੀ।
ਚੱਲੀ ਜਾਂਦਾ live ਹੈ। ਜਮਾਂ ਨਵੀਂ ਮੰਡੀ ਹੈ, ਤਾਂ ਵੀ ਪਾਣੀ ਖੜ ਜਾਂਦਾ। ਪਾਣੀ ਤਾਂ ਵੀ ਉਖਣੀਆਂ ਅੱਖਣੀਆਂ ਪੈ ਜਾਂਦੀਆਂ। ਬਣਾਈ ਵਧੀਆ ਡਾਕਟਰ ਮਾਰਕੀਟ, ਪਰ ਕਰ ਪਾਣੀ ਨਹੀਂ ਪਤਾ ਵੀ ਕਿਉਂ ਖੜਦਾ ਹੈ। ਕਿੱਥੇ ਜਾਣਾ?
ਉੱਧਰ ਜਾਣਾ।
ਬਹੁਤ ਪੁਰਾਣੀ ਮੰਡੀ ਹੈ। ਪਰੇ ਹੋ ਜਾ ਮਾਤਾ, ਪਰੇ ਹੋ ਜਾ। ਅੱਗੇ ਗਾਂ ਆ ਗਈ। ਆ ਵਧੀਆ ਬਣ ਗਈਆਂ, ਅੱਗੇ ਟੁੱਟੀਆਂ ਹੁੰਦੀਆਂ ਸੜਕਾਂ ਸੜਕਾਂ ਵਰਗਾ ਕਰੋ, ਪਾਣੀ ਜ਼ਰੂਰ ਖੜਦਾ ਹੈ ਬਹੁਤ ਜ਼ਿਆਦਾ।
ਇੱਥੇ ਇੱਥੇ ਦੇਖਣ
ਹਾਂ, ਪਤਾ ਨਹੀਂ ਤਾਂ ਢਾਹ ਹੁੰਦੀ ਹੈ ਕਿ ਨਾ।
ਇੱਥੇ ਮਿਲ ਜੂ।
ਚਲੋ ਜੀ, ਧੰਨਵਾਦ ਜੀ, ਚੰਗਾ।